ਆਪਣੇ ਬੱਚੇ ਬਣੇ ਹੋਏ ਆ, ਐਜ਼ ਏ ਗੈਸਟ ਉਹ ਹੁਣ ਆਉਂਦੇ ਨੇ, ਕਿੱਥੇ ਉਹ ਐਜ਼ ਏ ਸਟੂਡੈਂਟ ਆਏ ਸੀਗੇ, ਹੁਣ ਕਿੱਥੇ ਉਹ ਐਜ਼ ਏ ਗੈਸਟ ਆਉਂਦੇ ਨੇ।
ਹੂੰ ਹੂੰ ਹੂੰ
ਤਾਂ ਬੱਚਿਆਂ ਨੂੰ ਜਦੋਂ ਹਫਤੇ ਦੇ ਵਿੱਚ ਇੱਕ ਦਿਨ ਜਾਂ ਜੋ ਵੀ ਅਸੀਂ ਦਿਨ ਰੱਖਦੇ ਹਾਂ ਪਾਰਟੀਕੂਲਰ, ਉਸ ਦਿਨ ਆ ਕੇ ਉਹ ਬੱਚਿਆਂ ਨਾਲ ਇੱਕ ਗੈਸਟ ਲੈਕਚਰ ਕਰਦੇ ਨੇ।
ਹੂੰ ਹੂੰ
ਤਾਂ ਉਹਦੇ ਵਿੱਚ ਉਹ ਆਪਣਾ ਦੱਸਦੇ ਨੇ ਕਿ ਜਿਸ ਸਟੇਜ ਤੋਂ ਤੁਸੀਂ ਬੈਠੇ ਹੋ ਅੱਜ, ਕੱਲ੍ਹ ਅਸੀਂ ਉਸ ਸਟੇਜ 'ਤੇ ਸੀਗੇ, ਸਾਨੂੰ ਜਿਹੜੀ ਇਹ ਪ੍ਰੋਬਲਮਸ ਦਾ ਸਾਹਮਣਾ ਕਰਨਾ ਪਿਆ, ਸੇਮ ਤੁਹਾਨੂੰ ਵੀ ਉਹੀ ਪ੍ਰੋਬਲਮ ਸਾਹਮਣਾ ਕਰਨਾ ਪਿਆ, ਅਸੀਂ ਇਹਨਾਂ ਨਾਲ ਕਿੱਦਾਂ ਡੀਲਿੰਗ ਕੀਤਾ ਕਿ ਤੁਸੀਂ ਇਹਨਾਂ ਨੂੰ ਕਿੱਦਾਂ ਡੀਲ ਕਰ ਸਕਦੇ ਹੋ।
ਹੂੰ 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 ਹੂੰ
ਠੀਕ ਹੈ, ਜੇ ਮੈਨੂੰ ਪੜ੍ਹਾਈ ਦੇ ਵਿੱਚ ਮੈਂ ਵੀਕ ਹਾਂ ਤਾਂ ਮੈਂ ਆਪਣਾ ਕੰਸੈਪਟ ਕਿੱਥੋਂ ਤਿਆਰ ਕੀਤਾ, ਕਿਉਂਕਿ ਜੋ ਇੱਕ ਕੈਂਡੀਡੇਟ ਮੈਂ ਮੰਨਦਾ ਕਿ ਤਿਆਰ ਹੁੰਦਾ ਹੈ, ਤਾਂ ਉਹ ਇਕੱਲਾ ਇਹ ਨਹੀਂ ਹੈ ਕਿ ਮੇਰੇ ਕੋਲ ਹੀ ਪੜ੍ਹ ਕੇ ਤਿਆਰ ਹੋਏਗਾ।
ਹੂੰ ਹੂੰ
ਇੱਕ ਜੇ ਬੱਚਾ ਤੁਸੀਂ PCS ਦੀ ਤਿਆਰੀ ਕਰਨੀ ਹੈ ਤਾਂ ਇਹ ਨਹੀਂ ਹੈ ਕਿ ਤੁਸੀਂ ਕਿਸੇ ਇੱਕ ਇੰਸਟੀਚਿਊਟ ਤੋਂ ਪਾਰਟੀਕੂਲਰ ਪੜ੍ਹ ਕੇ ਤਿਆਰ ਹੋ, ਨਹੀਂ, ਤੁਸੀਂ ਇੱਕ ਇੰਟੈਲੀਜੈਂਟ ਬੱਚਾ ਹਰ ਜਗ੍ਹਾ ਤੋਂ ਜਿੱਥੋਂ ਉਹਨੂੰ ਵਧੀਆ ਲੱਗਦਾ, ਜੋ ਟੀਚਰ ਉਹਨੂੰ ਵਧੀਆ ਲੱਗਦਾ, ਚਾਹੇ ਔਨਲਾਈਨ ਹੋਵੇ ਚਾਹੇ ਆਫਲਾਈਨ ਹੋਵੇ, ਤਾਂ ਉਹ ਉੱਥੋਂ ਬੱਚਾ ਮਟੀਰੀਅਲ ਇਕੱਠਾ ਕਰਕੇ ਇੱਕ ਆਪਣਾ ਹੀ ਕੰਸੈਪਟ ਤਿਆਰ ਕਰਦਾ, ਫਿਰ ਕਿਤੇ ਜਾ ਕੇ ਉਹ ਆਪਣਾ ਇੱਕ ਰਸਤੇ ਪੈਂਦਾ, ਆਪਣੇ ਮੰਜ਼ਿਲ ਨੂੰ ਅਚੀਵ ਕਰਦਾ।
ਹੂੰ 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 ਹੂੰ
ਤਾਂ ਜਦੋਂ ਬੱਚੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਨੇ ਕਿ ਇੱਦਾਂ ਦਾ ਕਰਕੇ, ਤਾਂ ਉਹ ਬੱਚਿਆਂ ਲਈ ਬਹੁਤ ਜ਼ਿਆਦਾ ਹੈਲਪਫੁਲ ਹੁੰਦਾ ਜਿਹੜੇ ਹਾਲੇ ਸਟਾਰਟਿੰਗ ਫੇਜ਼ 'ਤੇ ਹੁੰਦੇ ਨੇ, ਉਹਨਾਂ ਨੂੰ ਬਹੁਤ ਹੈਲਪ ਹੁੰਦੀ ਉਸ ਚੀਜ਼ ਦੀ।
ਹੂੰ ਹੂੰ
ਅਤੇ ਨਾਲੇ ਇੱਕ ਵਰਦੀ ਪਾਇਆ ਖੜ੍ਹਾ ਇੱਕ ਇਨਸਾਨ ਜਿਹਨਾਂ ਕਿ ਹੁਣੇ ਹੁਣੇ ਰੀਸੈਂਟਲੀ ਪਾਈ ਹੋਵੇ, ਬਹੁਤ ਹੀ ਜ਼ਿਆਦਾ ਅਟਰੈਕਟ ਹੁੰਦਾ ਉਸ ਚੀਜ਼ ਨਾਲ।
ਹੂੰ ਕਈ ਵਾਰੀ ਜਿਹੜੇ ਅੱਜ ਕੱਲ੍ਹ ਤਾਂ ਚਲੋ ਮਾਪੇ ਅਵੇਅਰ ਹੋ ਗਏ, ਕੁੜੀਆਂ ਮੁੰਡਿਆਂ ਦੇ ਵਿੱਚ ਫਰਕ ਨਹੀਂ ਕਰਦੇ, ਜਿੰਨਾ ਕੁ ਮੁੰਡਿਆਂ ਨੂੰ ਪੜ੍ਹਾਉਂਦੇ ਨੇ ਉਨਾ ਹੀ ਕੁੜੀਆਂ ਨੂੰ ਪੜ੍ਹਾਉਂਦੇ ਨੇ, ਜਿੰਨੀਆਂ ਮੌਕਾ ਉਹ ਮੁੰਡਿਆਂ ਨੂੰ ਦਿੰਦੇ ਨੇ ਉਨਾ ਹੀ ਕੁੜੀਆਂ ਨੂੰ ਦਿੰਦੇ ਨੇ।
ਜੀ।
ਪਰ ਫਿਰ ਵੀ ਕੋਈ ਇੱਦਾਂ ਦਾ ਕੇਸ ਆਇਆ ਜਦੋਂ ਮਾਪਿਆਂ ਨੇ ਕਹਿ ਤਾ ਹੋਵੇ, ਨਹੀਂ ਸਰ, ਅਸੀਂ ਬਸ ਇੱਕ ਲਾਸਟ ਵਾਰ ਇਹ ਤੋਂ ਪੇਪਰ ਭਰਾਉਣਾ ਆਪਣੀ ਕੁੜੀ ਤੋਂ, ਜੇ ਕਰ ਜੂਗੀ ਠੀਕ ਹੈ, ਨਹੀਂ ਤਾਂ ਅਸੀਂ ਨਹੀਂ, ਅਸੀਂ ਇਹਦਾ ਵਿਆਹ ਕਰ ਦੇਣਾ ਜਾਂ ਅਸੀਂ ਇਹਨੂੰ ਛਡਵਾ ਦੇਣਾ, ਵੀ ਕੁੜੀ ਦੇ ਅੱਖਾਂ ਦੇ ਵਿੱਚ ਆਂਸੂ ਹੋਣ ਕਿ ਨਹੀਂ ਸਰ, ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ, ਔਰ ਉਹ ਫਿਰ ਮਤਲਬ ਤੁਸੀਂ ਗੱਲ ਕੀਤੀ ਹੋਵੇ ਤੇ ਮਾਪੇ ਥੋੜੇ ਚੇਂਜ ਹੋਏ ਹੋਣ ਉਸ ਚੀਜ਼ ਨੂੰ ਲੈ ਕੇ?
ਇਹ ਇੱਦਾਂ ਦੇ ਮੈਡਮ ਤਾਂ ਡੇਲੀ ਦੇ ਕੇਸਿਸ ਨੇ ਸਾਰੇ, ਕਿਉਂਕਿ ਪੇਰੈਂਟਸ ਦਾ ਇੱਕ ਜੋ ਹੈ ਕਿ ਹਾਲੇ ਵੀ ਉਹ ਚੀਜ਼ ਨਾ ਆਪਣੇ ਸਮਾਜ 'ਚ ਹੈ ਕਿ ਮੁੰਡਿਆਂ ਨੂੰ ਹੀ ਪੜ੍ਹਾਓ, ਕੁੜੀਆਂ ਨੇ ਪੜ੍ਹਾ ਕੇ ਕੀ ਕਰਨਾ, ਉਹਨਾਂ ਤਾਂ ਵਿਆਹ ਕਰਾ ਕੇ ਤੋਰਨਾ ਹੀ ਆ।
ਹੂੰ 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 ਹੂੰ
ਪਰ ਜਦੋਂ ਦੇ ਬੱਚੇ ਥੋੜ੍ਹੇ ਜਿਹੇ ਅਵੇਅਰ ਹੋਣ ਲੱਗੇ ਨੇ, ਸਾਰਾ ਕੁੜੀਆਂ ਆਵਾਜ਼ ਚੱਕਣ ਲੱਗੀਆਂ ਨੇ, ਤਾਂ ਮੈਂ ਉਹਨਾਂ ਦੇ ਪੇਰੈਂਟਸ ਦੀ ਸੋਚ ਇਸ ਕਰਕੇ ਬਦਲਦਾ ਕਿ ਦੇਖੋ, ਤੁਸੀਂ ਬੱਚੇ 'ਤੇ ਪੈਸੇ ਲਾ ਰਹੇ ਹੋ, ਮੁੰਡੇ 'ਤੇ ਪੈਸੇ ਲਾ ਰਹੇ ਹੋ, ਕੁੜੀ 'ਤੇ ਇੱਕ ਵਾਰ ਤੁਸੀਂ ਇੱਕ ਵਾਰ ਭਰੋਸਾ ਕਰਕੇ ਤਾਂ ਦੇਖੋ, ਠੀਕ ਹੈ।
ਹੂੰ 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 ਹੂੰ
ਇੱਕ ਤਾਂ ਤੁਹਾਨੂੰ ਪੂਰੀ ਉਮਰ ਤੁਹਾਡੇ ਬੱਚਾ ਤੁਹਾਡੇ ਤੋਂ ਸੈਟਿਸਫਾਈਡ ਰਹੇਗਾ ਕਿ ਮੇਰੇ ਮਾਂ ਨੇ, ਮੇਰੇ ਬਾਪ ਨੇ ਮੇਰੀ ਗੱਲ ਸੁਣੀ।
ਹੂੰ
ਤੁਸੀਂ ਇੱਕ ਵਾਰ ਅਟੈਂਪਟ ਉਹਨੂੰ ਦਵਾਓ, ਠੀਕ ਹੈ, ਚਾਹੇ ਪੰਜਾਬ ਪੁਲਿਸ ਦਾ ਉਹਦਾ ਸੁਪਨਾ, ਚਾਹੇ ਆਰਮੀ ਜਾਣਾ, ਕਿਤੇ ਵੀ ਆ, ਤੁਸੀਂ ਇੱਕ ਵਾਰ ਉਹਨੂੰ ਮੌਕਾ ਜ਼ਰੂਰ ਦਿਓ, ਠੀਕ ਹੈ।
ਹੂੰ ਹੂੰ
ਤੁਹਾਡੇ ਉਹੀ ਆ 10-15 ਹਜ਼ਾਰ, 20,000, ਜੋ ਵੀ ਕਿੰਨਾ ਕੁ ਪੈਸੇ ਲੱਗ ਜਾਣਗੇ, ਬਟ ਪੂਰੀ ਉਮਰ ਉਹ ਬੱਚਾ ਤੁਹਾਡਾ ਕਰਜ਼ਦਾਰ ਰਹੇਗਾ ਕਿ ਮੇਰੇ ਮਾਂ ਨੇ, ਮੇਰੇ ਪਿਓ ਨੇ ਮੇਰੀ ਗੱਲ ਸੁਣ ਕੇ ਮੈਨੂੰ ਇਸ ਰਸਤੇ ਪਾਇਆ ਸੀ, ਉਹ ਅੱਗੇ ਮੇਰੀ ਚੋਇਸ ਆ, ਮੈਂ ਉਹਨੂੰ ਕਿੱਦਾਂ ਕੀਤਾ ਕਿੱਦਾਂ ਨਹੀਂ, ਹੈ ਨਾ ਜੀ।
ਹੂੰ ਹੂੰ ਹੂੰ
ਅਤੇ ਦੂਸਰੀ ਗੱਲ ਜਿੱਦਾਂ ਰਹੀ ਹੈ ਨਾ ਕੁੜੀਆਂ, ਇਹ ਤਾਂ ਚਲੋ ਪਹਿਲਾਂ ਦੀ ਗੱਲ ਆ ਵਿਆਹ ਤੋਂ, ਮੇਰੇ ਕੋਲ ਤਾਂ ਇਸ ਤਰ੍ਹਾਂ ਦੇ ਕੇਸਿਸ ਨੇ ਮੈਡਮ, ਇਸ ਤਰ੍ਹਾਂ ਦੇ ਬੱਚੇ ਆਪਣੇ ਕੋਲ ਬਣੇ ਨੇ, ਕੋਈ ਸਬ ਇੰਸਪੈਕਟਰ ਬਣਿਆ, ਕੋਈ ਕਾਂਸਟੇਬਲ ਬਣਿਆ, ਜਿਹੜੇ ਕਿ ਮੈਰਿਡ ਹੋਣ ਤੋਂ ਬਾਅਦ ਬਣੇ ਨੇ।
ਹੂੰ ਹੂੰ
ਇਸ ਤਰ੍ਹਾਂ ਦੀ ਮੇਰੇ ਕੋਲ ਲਵ ਸਟੋਰੀਆਂ ਭਰੀਆਂ ਪਈਆਂ ਨੇ ਕਿ ਮਤਲਬ ਮੈਂ ਤਾਂ ਗਰਾਊਂਡ ਦੇ ਵਿੱਚ ਇੱਕ ਹਸਬੈਂਡ ਨੂੰ, ਹੈ ਨਾ, ਨਿਊਲੀ ਹਲੇ ਵਿਆਹ ਹੋਇਆ ਹੈ ਅਤੇ ਉਹਦਾ ਸੁਪਨਾ ਪੂਰਾ ਕਰਨ ਦੇ ਲਈ ਉਹਨੂੰ ਹਰ ਰੋਜ਼ ਗਰਾਊਂਡ 'ਚ ਲੈ ਕੇ ਆ ਰਿਹਾ, ਜਦੋਂ ਥੱਕਦੀ ਆ ਤਾਂ ਉਹਦਾ ਜੋ ਆ ਮਸਾਜ ਵੀ ਕਰ ਰਿਹਾ, ਠੀਕ ਹੈ, ਉਹਨੂੰ ਖਾਣਾ ਵੀ ਬਣਾ ਕੇ ਦੇ ਰਿਹਾ, ਇੱਥੋਂ ਤੱਕ ਕਿ ਸੁਪਨਾ ਪੂਰਾ ਕਰਨ ਦੇ ਲਈ ਉਹਦਾ, ਜਿੱਥੇ ਕਿ ਉਹ ਪੇਰੈਂਟਸ ਨੇ ਉਹਦਾ ਸੁਪਨਾ ਪੂਰਾ ਕਰਨ ਦੇ ਲਈ ਜ਼ੋਰ ਲਾਉਣਾ ਸੀਗਾ, ਉੱਥੇ ਇੱਕ ਉਹਦਾ ਪਾਰਟਨਰ ਉਸ ਚੀਜ਼ ਨੂੰ ਸਮਝ ਰਿਹਾ।
ਹੂੰ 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 ਹੂੰ
ਮੇਰੇ ਕੋਲ
ਮਤਲਬ ਬੰਦੇ ਦੀ ਲਾਈਫ ਦੇ ਵਿੱਚ ਸਪੋਰਟਿਵ ਪੇਰੈਂਟਸ ਔਰ ਪੇਰੈਂਟਸ ਤੋਂ ਬਾਅਦ ਪਾਰਟਨਰ ਹੋਣਾ ਜ਼ਰੂਰੀ ਹੈ।
ਪਾਰਟਨਰ ਹੋਣਾ ਬਿਲਕੁਲ।
ਚਾਹੇ ਤੁਸੀਂ ਮਤਲਬ ਜੋ ਮਰਜ਼ੀ ਆਪਣੀ ਜ਼ਿੰਦਗੀ ਦੇ ਵਿੱਚ ਅਚੀਵ ਕਰ ਰਹੇ ਹੋ, ਪਰ ਇੱਕ ਨਾ ਇੱਕ ਟਾਈਮ ਤੁਸੀਂ ਡੋਲਦੇ ਜ਼ਰੂਰ ਹੋ।
ਹਾਂਜੀ ਹਾਂਜੀ,
ਬਹੁਤਿਆਂ ਨੂੰ ਅਸੀਂ ਦੇਖਿਆ ਹਿੰਮਤ ਹਾਰਦੇ ਹੋਏ, ਡੋਲਦੇ ਹੋਏ।
ਬਿਲਕੁਲ ਮੈਡਮ, ਬਿਲਕੁਲ, ਹਾਂਜੀ। ਹੂੰ।
ਅਸੀਂ ਸੋਚਦੇ ਹਾਂ ਕਿ ਇਹ ਫਿਲਮੀ ਗੱਲਾਂ ਨੇ, ਪਰ ਅਸਲ ਜ਼ਿੰਦਗੀ ਦੇ ਵਿੱਚ ਵੀ ਇਹ ਸਭ ਕੁਝ ਹੁੰਦਾ।
ਜੀ
ਸੋ ਉੱਥੇ ਸਾਰਾ ਮਾਹੌਲ ਮਤਲਬ ਕਿ ਕਿਵੇਂ ਦਾ ਹੁੰਦਾ ਜਾਂ ਮਤਲਬ ਜਦੋਂ ਬੱਚਿਆਂ ਨਾਲ ਇੰਟਰੈਕਟ ਕਰਦੇ ਹੋ, ਤੁਹਾਨੂੰ ਮਤਲਬ ਬੱਚਿਆਂ ਨੂੰ ਆਪਣੇ ਆਪ ਦੇ ਵਿੱਚ ਫਰਕ ਲੱਗਦਾ ਜਦੋਂ ਪਹਿਲੇ ਦਿਨ ਤੁਹਾਡੇ ਕੋਲ ਆਏ ਔਰ ਜਦੋਂ 6-7 ਮਹੀਨੇ ਬਾਅਦ ਉਹ ਉੱਥੋਂ ਜਾ ਰਹੇ ਨੇ, ਉਹਨਾਂ ਨੂੰ ਕੋਈ ਫਰਕ ਪਤਾ ਲੱਗਦਾ ਜਾਂ ਤੁਹਾਨੂੰ ਲੱਗਦਾ ਕਿ ਇਹ ਬੱਚਾ, ਕਿਉਂਕਿ ਤੁਸੀਂ ਤਾਂ ਉਹਨਾਂ ਨੂੰ ਦੇਖ ਰਹੇ ਹੋ, ਤੁਹਾਨੂੰ ਫਰਕ ਪਤਾ ਲੱਗਦਾ ਕਿ ਇਹ ਬੱਚਾ ਜਦੋਂ ਪਹਿਲੇ ਦਿਨ ਆਇਆ ਸੀ ਇਦਾਂ ਦਾ ਸੀ, ਹੁਣ ਇਹ ਜਾ ਰਿਹਾ ਤਾਂ ਇਹਦੇ ਵਿੱਚ ਇਹ ਚੇਂਜ ਆ ਗਿਆ?
ਜੀ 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 ਜੀ। ਪਹਿਲਾਂ ਤਾਂ ਫਿਜ਼ੀਕਲੀ ਜਦੋਂ ਕੋਈ ਬੱਚਾ ਮੇਰੇ ਕੋਲ ਐਡਮਿਸ਼ਨ ਲੈਂਦਾ ਜੀ, ਉਹਦਾ ਹਾਈਟ, ਵੇਟ ਸਭ ਚੀਜ਼ ਚੈੱਕ ਕਰਕੇ ਤੇ ਫਿਜ਼ੀਕਲੀ ਨੂੰ ਮੈਂ ਬਹੁਤ ਜ਼ਿਆਦਾ ਇੰਪੋਰਟੈਂਸ ਦਿੰਦਾ, ਚਾਹੇ ਤੁਸੀਂ ਡਿਫੈਂਸ ਵਿੱਚ ਜਾਣਾ ਚਾਹੇ ਨਹੀਂ ਜਾਣਾ ਹੈਗਾ।
ਹੂੰ ਹੂੰ ਹੂੰ
ਤੁਹਾਡੀ ਇੱਕ ਡੇਲੀ ਲਾਈਫ ਦੇ ਵਿੱਚ ਫਿਟਨੈਸ ਨੂੰ ਲੈ ਕੇ ਤਾਂ ਹਮੇਸ਼ਾ ਕੁਛ ਨਾ ਕੁਛ ਚੀਜ਼ਾਂ ਚੱਲਦੇ ਰਹਿਣੇ ਚਾਹੀਦੀਆਂ ਨੇ, ਚਾਹੇ ਉਹ ਯੋਗ ਕਰੋ ਤੁਸੀਂ, ਗਰਾਊਂਡ 'ਚ ਰਨਿੰਗ ਕਰ ਲਓ, ਸਕਿਪਿੰਗ ਕਰ ਲਓ, ਕੁਛ ਵੀ ਉਹ ਚੀਜ਼ ਕਰੋ, ਤਾਂ ਉਹ ਤੁਹਾਡੀ ਲਾਈਫ ਨੂੰ ਇੱਕ ਹੈਲਦੀ ਰੱਖਦੀਆਂ ਨੇ ਅਤੇ ਤੁਹਾਡਾ ਇੱਕ ਮਾਈਂਡ ਸੈਟ ਆ ਜਿਹੜਾ ਕਲੀਅਰ ਰੱਖਦੀਆਂ ਨੇ।
ਹੂੰ ਹੂੰ
ਤਾਂ ਜਦੋਂ ਬੱਚਾ ਆਉਂਦਾ ਤਾਂ ਉਹਦਾ ਸਾਰਾ ਹਾਈਟ, ਵੇਟ ਸਾਰਾ ਕੁਛ ਨਾਪ ਕੇ ਸਭ ਚੀਜ਼ਾਂ ਕਰਦੇ ਹਾਂ ਆਪਾਂ।
ਹੂੰ
ਜੇ ਉਸ ਟਾਈਮ 'ਤੇ ਇੱਕ ਬੱਚੇ ਦੀ ਰਿਪੋਰਟ ਬਣਾਈ ਜਾਂਦੀ ਆ, ਠੀਕ ਹੈ, ਇੱਕ ਮੈਡੀਕਲ ਰਿਪੋਰਟ ਬਣਾਈ ਜਾਂਦੀ ਆ, ਤਾਂ ਉਹਦੇ ਵਿੱਚ ਕੀ ਆ, ਜੇ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਵੀ ਹੈ, ਮੰਨ ਲਓ ਕੈਸਟਰੋਲ ਅਪ ਹੋਇਆ ਪਿਆ, ਤਾਂ ਮੈਂ ਕਹਿੰਦਾ ਇੱਕ ਮਹੀਨੇ ਬਾਅਦ ਤੁਸੀਂ ਉਸ ਬੱਚੇ ਦੇ ਟੈਸਟ ਕਰਾ ਕੇ ਦੇਖ ਸਕਦੇ ਹੋ, ਹਰ ਇੱਕ ਚੀਜ਼ ਪੋਜ਼ੀਟਿਵ ਆਏਗੀ ਅਤੇ ਬੱਚਾ ਫੁੱਲੀ ਇੱਕ ਮਹੀਨੇ ਦੇ ਵਿੱਚ, 30 ਮਹੀਨੇ, 30 ਦਿਨ ਦੇ ਵਿੱਚ ਵਿੱਚ ਬੱਚਾ ਬਹੁਤ ਹੀ ਜ਼ਿਆਦਾ ਫਿੱਟ ਆਏਗਾ।
ਹੂੰ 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 ਹੂੰ।
ਅਤੇ
ਮਤਲਬ ਉਹ ਇੱਕ ਉਹ ਮਾਈਂਡ ਸੈਟ ਤਾਂ ਚੇਂਜ ਹੁੰਦਾ ਹੀ ਹੁੰਦਾ ਬੰਦੇ ਦਾ ਕਿ ਉਹਨੇ ਕੀ ਤਿਆਰੀ ਕਰਨੀ ਹੈ ਜਾਂ ਕੀ ਉਹਨੂੰ ਇੱਕ ਮਤਲਬ ਸਰਵਿਸਿਜ਼ ਦੇ ਵਿੱਚ ਜਾਣਾ ਵੀ ਚਾਹੀਦਾ ਜਾਂ ਕੋਈ ਹੋਰ ਡ੍ਰੀਮ ਉਹਨੂੰ ਦੇਖਣਾ ਚਾਹੀਦਾ।
ਜੀ ਜੀ ਜੀ।
ਉਹ ਤਾਂ ਹੁੰਦੇ ਹੁੰਦੇ ਇੱਕ ਮਤਲਬ ਬਾਡੀ ਵੀ ਫਿਟ ਹੋ ਜਾਂਦੀ ਬੰਦੇ ਦੀ।
ਬਾਡੀ ਫਿਟ ਹੁੰਦੀ, ਕਿਉਂਕਿ ਦੇਖੋ ਮੈਡਮ, ਆਪਾਂ ਕਮਾ ਰਹੇ ਹਾਂ, ਕਿਸ ਲਈ ਕਮਾ ਰਹੇ ਹਾਂ?
ਹਾਂ।
ਆਪਣਾ ਖੁਦ ਦੀ ਹੈਲਥ ਵਾਸਤੇ ਜਾਂ ਆਪਣੇ, ਜੇ ਆਪਣੀ ਖੁਦ ਦੀ ਹੈਲਥ ਸਹੀ ਹੋਏਗੀ ਤਾਂ ਆਪਣੇ ਬੱਚਿਆਂ ਦੀ ਆਪਾਂ ਸਹੀ ਕਰ ਸਕਦੇ ਹਾਂ।
ਹੂੰ ਹੂੰ
ਹੁਣ ਜੇ ਮੈਂ ਹੀ ਢਿੱਡ ਐਡਾ ਕਰਕੇ ਫਿਰਾਂ, ਠੀਕ ਹੈ, ਮੈਂ ਕਹਾਂ ਚਲੋ ਸਿਕਸ ਪੈਕ ਐਕਸਰਸਾਈਜ਼ ਬਣਾਓ, ਕਰ ਕਰ, ਤਾਂ ਇੱਦਾਂ ਕੋਈ ਗੱਲ ਨਹੀਂ ਬਣਦੀ, ਹੈ ਨਾ।
ਹੂੰ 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 ਹੂੰ
ਜੇ ਸਭ ਤੋਂ ਵੱਡੀ ਗੱਲ ਆ, ਪਹਿਲਾਂ ਇੱਕ ਕੋਚ ਦਾ ਫਿੱਟ ਹੋਣਾ ਬਹੁਤ ਜ਼ਰੂਰੀ ਆ।
ਹੂੰ
ਅਤੇ ਦੂਸਰਾ ਮੈਂ ਇਸ ਚੀਜ਼ ਨੂੰ ਲੈ ਕੇ ਮੰਨਦਾ ਕਿ ਜਿਹੜਾ ਬੰਦਾ ਤੁਹਾਨੂੰ ਤਿਆਰੀ ਕਰਵਾ ਰਿਹਾ ਕੁਛ ਵੀ ਚੀਜ਼ ਆ, ਤਾਂ ਐਟਲੀਸਟ ਉਹ ਉਸ ਸਾਈਡ ਰਸਤੇ ਤੋਂ ਲੰਘਿਆ ਜ਼ਰੂਰ ਹੋਵੇ, ਪਤਾ ਹੋਵੇ ਉਹਨੂੰ, ਠੀਕ ਹੈ।
ਹੂੰ ਹੂੰ
ਜਿਵੇਂ ਹੁਣ ਮੰਨ ਲਓ ਮੈਂ ਜੋਬ ਲੈ ਕੇ ਛੱਡੀ ਹੈ, ਹੈ ਨਾ, ਤਾਂ ਮੈਨੂੰ ਉਸੀ ਬਾਰੇ ਪਤਾ ਹੈ ਹਰ ਇੱਕ ਚੀਜ਼ ਦਾ ਕਿ ਕਿੱਦਾਂ ਕਿਹੜੇ ਰਸਤੇ ਜਾਣਾ, ਕਿਹੜਾ ਰਸਤਾ ਨਹੀਂ ਹੈਗਾ, ਤਾਂ ਮੈਂ ਅੱਗੇ ਬੱਚੇ ਨੂੰ ਗਾਈਡ ਕਰ ਸਕਦਾ ਹਾਂ, ਠੀਕ ਆ।
ਹੂੰ ਹੂੰ ਹੂੰ
ਅਤੇ ਇੱਦਾਂ ਹੀ ਆ ਬੱਚਿਆਂ ਦੇ ਵਿੱਚ ਜਿਹੜੇ ਚੇਂਜਸ ਆਉਂਦੇ ਨੇ, ਸਭ ਤੋਂ ਵੱਡੀ ਗੱਲ ਆ, ਮੈਂ ਬੱਚਿਆਂ ਨੂੰ ਚਾਹੁੰਦਾ ਕਿ ਡਿਸਿਪਲਿਨ ਆਵੇ ਲਾਈਫ ਦੇ ਵਿੱਚ।
ਹੂੰ
ਡਿਸਿਪਲਿਨ ਇੱਦਾਂ ਕਿ ਸਵੇਰੇ ਸਾਜਰੇ ਉੱਠਣਾ, ਤੁਹਾਡੀ ਲਾਈਫ 'ਚ ਕੁਛ ਵੀ ਨਹੀਂ ਹੈਗਾ ਮੈਡਮ, ਤੁਸੀਂ ਸਵੇਰੇ ਸਾਜਰੇ ਉੱਠ ਕੇ 6 ਵਜੇ ਤਿਆਰ ਹੋ ਜਾਓ। ਮੈਂ ਇੱਕ ਬਹੁਤ ਵਧੀਆ ਕਿਤਾਬ 'ਚ ਪੜ੍ਹਿਆ ਸੀਗਾ, ਉਹ ਕਹਿੰਦੇ ਤੁਸੀਂ ਚਾਹੇ ਕੋਈ ਲਾਈਫ 'ਚ ਕੁਛ ਵੀ ਨਹੀਂ ਕਰ ਰਹੇ, ਬਟ ਸੂਰਜ ਤੋਂ ਪਹਿਲਾਂ ਇੱਕ ਵਾਰ ਉੱਠ ਖੜੋ ਤੁਸੀਂ, ਹੈ ਨਾ।
ਹੂੰ ਹੂੰ ਹੂੰ
ਮੈਂ ਆਪਣੀ ਜ਼ਿੰਦਗੀ 'ਚ ਮੈਂ ਇਹ ਮੰਨਦਾ ਕਿ ਮੈਂ ਇੰਨੇ ਸਾਲ ਹੋ ਗਏ ਸਵੇਰ ਦਾ ਸੂਰਜ ਅਤੇ ਸ਼ਾਮ ਦਾ ਸੂਰਜ ਢਲਦੇ ਹੋਏ ਦੇਖਦਾ, ਅਤੇ ਮੇਰੀ ਲਾਈਫ ਦੇ ਬੈਸਟ ਮੂਮੈਂਟ ਨੇ, ਅਤੇ ਉਹ ਵੀ ਗਰਾਊਂਡ 'ਚ ਖੜ੍ਹੇ ਹੋ ਕੇ।
ਹੂੰ। ਚਲੋ ਸਾਡਾ ਤਾਂ ਇੱਕ ਟਾਈਮ ਆਫਿਸ ਹੀ ਲੰਘ ਜਾਂਦਾ।
ਜੀ
ਬੁੱਕਸ ਤੋਂ ਮੈਨੂੰ ਚੇਤਾ ਹੈ, ਮੈਂ ਵੀ ਇੱਕ ਪਿਛਲੇ ਦਿਨੀ ਅਟੋਮਿਕ ਹੈਬਿਟ ਕਰਕੇ ਮਤਲਬ ਬੁੱਕ ਪੜ੍ਹੀ, ਉਹਦੇ ਵਿੱਚ ਉਹ ਆਥਰ ਦੱਸਦਾ ਹੈ ਕਿ ਕਿਵੇਂ ਛੋਟੀਆਂ-ਛੋਟੀਆਂ ਆਦਤਾਂ ਜਿਹੜੀਆਂ ਨੇ ਉਹ ਇੱਕ ਵੱਡਾ ਚੇਂਜ ਲੈ ਕੇ ਆਉਂਦੀਆਂ।
ਜੀ
ਉਹ ਚੇਂਜ ਸਾਨੂੰ ਨਜ਼ਰ ਤਾਂ ਨਹੀਂ ਆ ਰਿਹਾ ਹੁੰਦਾ, ਬਟ ਉਹ ਓਵਰ ਦਾ ਪੀਰੀਅਡ ਬਹੁਤ ਵਧੀਆ ਨਿਕਲਦਾ ਹੈ ਨਾ।
ਜੀ
ਜਿਵੇਂ ਆਪਾਂ ਵੀ, ਕਿਉਂਕਿ ਸਾਡਾ ਵੀ ਲਾਈਫ ਸਟਾਈਲ ਉਵੇਂ ਦਾ ਹੀ ਹੋ ਜਾਂਦਾ ਕਈ ਵਾਰੀ, ਇੱਥੋਂ ਜਾਓ, ਲੇਟ ਸੋਵੋ ਇੱਦਾਂ, ਪਰ ਜਦੋਂ ਇਹ ਚੀਜ਼ ਹੈ ਕਿ ਜਦੋਂ ਮਾਰਨਿੰਗ ਉੱਠਦੇ ਆ, ਉੱਠ ਕੇ ਇੱਕ ਵਾਰ ਰੈਡੀ ਹੋ ਜਾਂਦੇ ਤਾਂ ਪੂਰਾ ਦਿਨ ਐਨਰਜੀ ਦੇ ਵਿੱਚ ਨਿਕਲਦਾ।
ਜੀ ਹਾਂਜੀ।
ਪਰ ਜੇ ਤੁਸੀਂ 10, 11, 12 ਬੈੱਡ ਦੇ ਉੱਤੇ ਹੀ ਬਿਤਾ ਤੇ, ਫਿਰ ਉਹ ਬਾਕੀ ਦਾ ਦਿਨ ਵੀ ਜਿਹੜਾ ਆ ਉਹ ਬੰਦਾ ਲੋ ਹੀ ਫੀਲ ਕਰਦਾ ਰਹਿੰਦਾ ਕਿ ਨਹੀਂ ਵੀ ਜਾਨ ਨਹੀਂ ਹੈਗੀ ਜਾਂ ਨੀਂਦ ਆ ਰਹੀ ਹੈ ਜਾਂ ਬੰਦਾ ਲੋ ਫੀਲ ਕਰਦਾ।
ਹਾਂਜੀ ਹਾਂਜੀ। ਜੀ
ਔਰ ਜਿਹੜੀ ਆਪਣੀ ਡਾਈਟ, ਹਾਂ, ਮੈਂ ਡਾਈਟ ਦੇ ਉੱਤੇ ਵੀ ਜ਼ਰੂਰ ਆਉਂਗੀ ਕਿ ਜਦੋਂ ਇੱਕ ਬੱਚਾ ਤਿਆਰੀ ਕਰ ਰਿਹਾ, ਸੋ ਉਹਦੀ ਡਾਈਟ ਜਿਹੜੀ ਹੈ ਉਹ ਨਾਰਮਲ ਬੱਚਿਆਂ ਤੋਂ ਕਿਵੇਂ ਅਲੱਗ ਹੋਣੀ ਚਾਹੀਦੀ ਹੈ?
ਜੀ ਜੀ। ਜਿਵੇਂ ਸਭ ਤੋਂ ਵੱਡੀ ਗੱਲ ਆ ਜਾਂਦੀ ਮੈਡਮ, ਤੁਸੀਂ ਕਿਹਾ ਹੈਬਿਟਸ।
ਹੂੰ
ਹੈਬਿਟਸ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦੀਆਂ ਨੇ।
ਹੂੰ
ਅਤੇ ਸਭ ਤੋਂ ਵੱਡੀ ਗੱਲ ਆ, ਹੁਣ ਮੰਨ ਲਓ ਕੋਈ ਮੇਰੇ 'ਚ ਬੈਡ ਹੈਬਿਟ ਹੈ, ਤਾਂ ਮੈਂ ਉਹ ਬੈਡ ਹੈਬਿਟ ਨੂੰ ਛੱਡਣ ਦੀ ਬਜਾਏ ਮੇਰਾ ਕੀ ਕੰਸੈਪਟ ਹੈ ਕਿ ਮੈਂ ਬੱਚਿਆਂ ਦੀਆਂ ਗੁੱਡ ਹੈਬਿਟਸ ਡਿਵੈਲਪ ਕਰਦਾ ਹਾਂ।
ਹੂੰ ਹੂੰ
ਠੀਕ ਹੈ, ਤੁਸੀਂ ਆਪਣੀ ਐਨਰਜੀ ਨੈਗੇਟਿਵ ਸਾਈਡ ਨਾ ਲੈ ਕੇ ਜਾਓ, ਮੈਂ ਕਹਿੰਦਾ ਪੋਜ਼ੀਟਿਵ ਸਾਈਡ ਲੈ ਕੇ ਜਾਓ।
ਹੂੰ ਹੂੰ
ਠੀਕ ਹੈ, ਤੁਹਾਡੀ ਵਧੀਆ ਪਕੜ ਪਏਗੀ ਜਿਸ ਸਾਈਡ 'ਤੇ, ਤੁਹਾਡੀ ਐਨਰਜੀ ਉਸ ਸਾਈਡ ਹੀ ਜਾਏਗੀ, ਹੈ ਨਾ।
ਹੂੰ
ਅਤੇ ਬੱਚਿਆਂ ਦੀਆਂ ਮੈਂ ਛੋਟੀ ਛੋਟੀ ਹੈਬਿਟਸ ਤੋਂ ਲਾ ਲਓ, ਸਵੇਰੇ ਸਾਜਰੇ ਉੱਠਣ ਤੋਂ ਲੈ ਕੇ ਲਾ ਲਓ।
ਹੂੰ
ਠੀਕ ਹੈ, ਬੱਚੇ ਨੂੰ ਪਤਾ ਲੱਗਦਾ ਕਿ ਹਾਂ ਮੈਂ ਸਵੇਰੇ ਸਾਜਰੇ ਉੱਠਣਾ ਹੈ।
ਹੂੰ
ਠੀਕ ਹੈ, ਉੱਠ ਕੇ ਸਭ ਤੋਂ ਪਹਿਲਾਂ ਤਾਂ ਇੱਕ ਲਾ ਲਓ ਸੈਲਫ ਸਟੱਡੀ ਦੀ ਆਦਤ ਲਾ ਲਓ।
ਹੂੰ
ਬੱਚੇ ਨੂੰ ਅੱਜ ਕੱਲ੍ਹ ਇਹ ਹੈ ਕਿ ਇਕੱਲੇ ਬਹਿ ਕੇ ਪੜ੍ਹਨਾ ਬਹੁਤ ਜ਼ਿਆਦਾ ਔਖਾ ਲੱਗਦਾ ਹੈ, ਤਾਂ ਇੱਕ ਉਹ ਹੈਬਿਟ ਆ ਜਿਹੜੀ ਅਸੀਂ ਹੌਲੀ ਹੌਲੀ ਡਿਵੈਲਪ ਕਰਦੇ ਹਾਂ ਬੱਚੇ ਦੀ।
ਹਾਂ, ਉਹ ਸ਼ਾਇਦ ਕੁਝ ਚੀਜ਼ਾਂ ਸਾਡੇ ਲਈ ਫੋਨ ਨੇ ਵੀ ਔਖੀਆਂ ਕਰਤੀਆਂ। ਕਈ ਵਾਰੀ ਘਰਦੇ ਕਹਿੰਦੇ ਸੀ, ਕਹਿੰਦੇ ਜੇ ਫੋਨ ਥੋੜਾ ਜਲਦੀ ਆਇਆ ਹੁੰਦਾ ਤਾਂ ਸ਼ਾਇਦ ਤੁਸੀਂ ਗ੍ਰੈਜੂਏਸ਼ਨ ਜਾਂ ਮਾਸਟਰਸ ਵੀ ਨਾ ਕਰ ਪਾਉਂਦੇ, ਵੀ ਜਿੰਨੇ ਅੱਜ ਕੱਲ੍ਹ ਬੱਚੇ ਫੋਨਾਂ ਦੇ ਵਿੱਚ ਉਹ ਨੇ ਰੁੱਝੇ ਹੋਏ ਨੇ।
ਬਿਲਕੁਲ ਬਿਲਕੁਲ ਮੈਡਮ। ਨਹੀਂ, ਸਹੀ ਗੱਲ ਹੈ। ਬਿਲਕੁਲ।
ਸੋ ਆਡੀਅੰਸ ਨੂੰ ਇਹ ਜ਼ਰੂਰ ਮਤਲਬ ਜਾਂਦੇ ਜਾਂਦੇ ਦੱਸੋ ਕਿ ਜਿਹੜੇ ਬੱਚੇ ਨੇ, ਜੇ ਉਹ ਸੁਪਨਾ ਦੇਖਦੇ ਨੇ ਵਰਦੀ ਦਾ, ਤੇ ਉਹਨਾਂ ਨੂੰ ਅੱਜ ਤੋਂ ਹੀ, ਹੁਣ ਤੋਂ ਹੀ, ਇਹ podcast ਸੁਣਨ ਤੋਂ ਬਾਅਦ ਹੀ ਖੁਦ ਵਿੱਚ ਕੀ ਚੇਂਜ ਕਰਨਾ ਚਾਹੀਦਾ ਹੈ।
ਜੀ ਜੀ ਜੀ
ਤੇ ਮਾਪੇ ਜਿਹੜੇ ਨੇ, ਮਤਲਬ ਜਿਹੜੇ ਇਹ ਸੁਪਨਾ ਦੇਖਦੇ ਨੇ ਕਿ ਸਾਡੇ ਬੱਚੇ ਅਫਸਰ ਬਣਨ ਜਾਂ ਉਹ ਚਾਹੁੰਦੇ ਨੇ ਕਿ ਸਾਡੇ ਬੱਚੇ ਸਮਾਜ ਵਿੱਚ ਇੱਕ ਅੱਛੇ ਰੈਂਕ ਤੇ ਹੋਣ, ਉਹਨਾਂ ਨੂੰ ਕੀ ਚੀਜ਼ਾਂ ਜਿਹੜੀਆਂ ਨੇ ਆਪਣੇ ਬੱਚਿਆਂ ਲਈ ਕਰਨੀਆਂ ਚਾਹੀਦੀਆਂ ਨੇ?
ਜੀ ਜੀ। ਸਭ ਤੋਂ ਵੱਡੀ ਗੱਲ ਮੈਂ ਇਹ ਮੰਨਦਾ ਮੈਡਮ, ਚਾਹੇ ਕੋਈ ਕੈਂਡੀਡੇਟ ਸੁਣ ਰਿਹਾ, ਚਾਹੇ ਕੋਈ ਉਹਨਾਂ ਦੇ ਪੇਰੈਂਟਸ ਸੁਣ ਰਹੇ ਨੇ, ਅਤੇ ਮੋਸਟਲੀ ਤਾਂ ਜਿਵੇਂ ਜੋ ਮੇਰੀ ਰੀਲਸ ਵਾਇਰਲ ਹੁੰਦੇ ਨਾ, ਮੰਮਾ ਹੀ ਉਹਨਾਂ ਦੇ ਕਾਲ ਕਰਦੇ ਨੇ, ਮੇਰੇ ਬੱਚੇ ਦਾ ਸੁਪਨਾ ਹੈ, ਮੇਰੀ ਕੁੜੀ ਦਾ ਸੁਪਨਾ ਹੈ ਸਰ।
ਹੂੰ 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 ਹੂੰ
ਮੈਂ ਕਹਿੰਦਾ ਚਲੋ ਬਹੁਤ ਵਧੀਆ, ਉਹਨਾਂ ਦਾ ਸੁਪਨਾ ਹੈ, ਠੀਕ ਹੈ ਜੀ। ਇਹ ਹੋਵੇ ਕਿ ਜਿਵੇਂ ਕੋਈ ਕੈਂਡੀਡੇਟ ਹੈ, ਕੋਈ ਵੀ ਆ, ਤਾਂ ਉਹਨੂੰ ਸਭ ਤੋਂ ਪਹਿਲਾਂ ਤਾਂ ਇੱਕ ਹੈਬਿਟ ਹੈ ਜਿਹੜੀ ਡਿਵੈਲਪ ਕਰਨੀ ਚਾਹੀਦੀ ਹੈ ਆਪਣੀ ਸੈਲਫ ਸਟੱਡੀ ਨੂੰ ਲੈ ਕੇ, ਠੀਕ ਹੈ ਜੀ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਲੇਟਫਾਰਮ 'ਤੇ ਜੁੜਿਆ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ
ਜੇ ਉਸ ਤਰ੍ਹਾਂ ਦਾ ਇਨਵਾਇਰਮੈਂਟ ਉਹਨੂੰ ਨਹੀਂ ਮਿਲੇਗਾ ਤਾਂ ਉਹ ਜਿੰਨਾ ਮਰਜ਼ੀ ਜ਼ੋਰ ਲਗਾ ਲਵੇ, ਤਾਂ ਉਹ ਅੱਗੇ ਆਪਣਾ ਨਹੀਂ ਵੱਧ ਸਕਦਾ ਹੈਗਾ।
ਹੂੰ ਹੂੰ
ਇੱਕ ਅਕੈਡਮੀ ਜਾਂ ਫਿਰ ਇੱਕ ਕੋਈ ਇੰਸਟੀਟਿਊਟ ਕੋਈ ਵੀ ਆ, ਠੀਕ ਹੈ, ਤੁਹਾਨੂੰ ਇੱਕ ਗਾਈਡਲਾਈਨ ਦੇ ਦਿੰਦਾ ਕਿ ਤੁਸੀਂ ਜਿਵੇਂ ਕਹਿ ਲਓ ਕਿ ਮੈਂ ਜੇ ਕਰਨਾ ਹੋਵੇ ਤਾਂ ਮੈਨੂੰ ਕੁਛ ਪਤਾ ਹੀ ਨਹੀਂ ਹੈਗਾ।
ਹੂੰ ਹੂੰ ਹੂੰ
ਇੱਕ ਮੈਂ ਬੇਸਿਕ ਆ, ਮੈਂ 10ਵੀਂ ਪਾਸ ਕਰ ਲਈ, ਮੈਂ 12ਵੀਂ ਪਾਸ ਕਰ ਲਈ, ਬਟ ਮੈਨੂੰ ਪਤਾ ਹੀ ਨਹੀਂ ਹੈਗਾ ਕਿ ਮੇਰੀ ਹਾਈਟ ਕਿੰਨੀ ਹੈ, ਮੇਰਾ weight ਕਿੰਨਾ ਚਾਹੀਦਾ ਮੈਨੂੰ, ਪੰਜਾਬ ਪੁਲਿਸ ਐਲੀਜੀਬਿਲਟੀ ਕੀ ਆ, ਹੈ ਨਾ ਜੀ, ਟੈਸਟ ਮੈਨੂੰ ਪੰਜਾਬ ਪੁਲਿਸ ਕਿਹੜਾ ਕਲੀਅਰ ਕਰਨਾ ਪਊ, ਕੀ ਕਰਨਾ ਪਊਗਾ।
ਹੂੰ ਐਲੀਜੀਬਿਲਿਟੀ, ਹਾਂ, ਬੇਸਿਕ ਐਲੀਜੀਬਿਲਿਟੀ ਨਹੀਂ ਪਤਾ ਹੁੰਦੀ।
ਤਾਂ ਮੇਰਾ ਕੋਸ਼ਿਸ਼ ਰਹਿੰਦਾ ਕਿ ਅਵੇਅਰਨੈਸ ਜਿੰਨੀ ਜ਼ਿਆਦਾ ਹੋ ਸਕੇ, ਅਵੇਅਰਨੈਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਮੇਰੇ ਨਾਲ ਜੁੜਦੇ ਹੋ, ਤੁਸੀਂ ਕਿਸੇ ਹੋਰ ਚੈਨਲ ਨਾਲ ਜੁੜਦੇ ਹੋ, ਤਾਂ ਤੁਸੀਂ ਇੱਕ ਇਹ ਕੰਸੈਪਟ ਤੁਹਾਡਾ ਹੋਣਾ ਚਾਹੀਦਾ ਕਿ ਅਸੀਂ ਉਹ ਕ੍ਰਾਈਟੇਰੀਆ ਜਿਹੜੇ ਹੁਣੇ ਤੋਂ ਸਟਾਰਟਿੰਗ ਤੋਂ ਹੀ, ਜੇ ਮੈਨੂੰ ਮੇਰਾ ਸੁਪਨਾ ਹੈ, ਮੈਂ ਇੱਕ ਛੋਟਾ ਏ, ਮੇਰੀ ਹਾਲੇ 14-15 ਸਾਲ ਦੀ ਉਮਰ ਆ, ਤਾਂ ਮੇਰਾ ਸੁਪਨਾ ਹੈ ਪੰਜਾਬ ਪੁਲਿਸ ਜਾਣ ਦਾ, ਤਾਂ ਮੈਂ ਸਟਾਰਟਿੰਗ ਹੀ ਉੱਥੋਂ ਰੱਖਾਂ।
ਹੂੰ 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 ਹੂੰ
ਮੈਨੂੰ ਪਤਾ ਹੋਵੇ ਮੇਰੇ ਸਬਜੈਕਟ ਕਿਹੜੇ ਨੇ, ਮੈਂ ਉਹਨਾਂ ਸਬਜੈਕਟ 'ਤੇ ਜ਼ਿਆਦਾ ਫੋਕਸ ਕਰਾਂ।
ਹੂੰ ਹੂੰ
ਮੈਨੂੰ ਹਿਸਟਰੀ ਆ, ਪੋਲੀਟੀ ਆ, GK ਆ, ਮੈਥ ਆ, ਰੀਜ਼ਨਿੰਗ ਆ, ਉਹਨਾਂ 'ਤੇ ਹੁਣੇ ਤੋਂ ਆਪਣਾ ਕੰਮ ਕਰਨਾ ਸ਼ੁਰੂ ਕਰਾਂ ਅਤੇ ਨਾਲ ਦੀ ਨਾਲ ਮੈਂ ਆਪਣਾ ਗਰਾਊਂਡ ਵਰਕ ਆ ਜਿਹੜਾ ਹੌਲੀ ਹੌਲੀ ਸ਼ੁਰੂ ਕਰਾਂ, ਤਾਂ ਕਿ ਮੇਰੀ ਫਿਟਨੈਸ ਹੋਰ ਜ਼ਿਆਦਾ ਡੇ ਬਾਏ ਡੇ ਆ ਜਿਹੜੀ ਇੰਪਰੂਵਮੈਂਟ ਹੋ ਸਕੇ।
ਹੂੰ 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 ਹੂੰ
ਤੇ ਇਹ ਸੀ ਮੇਰਾ ਲਾਸਟ ਦਾ ਸੰਦੇਸ਼ ਸੀ
ਤੇ ਪੇਰੈਂਟਸ ਨੂੰ ਕੀ ਕਰਨਾ ਚਾਹੀਦਾ ਆਪਣੇ ਬੱਚਿਆਂ ਵਾਸਤੇ?
ਪੇਰੈਂਟਸ ਨੂੰ ਮੈਡਮ ਇਹੀ ਆ ਕਿ ਆਪਣੇ ਬੱਚੇ ਨੂੰ, ਮੋਸਟਲੀ ਹੁੰਦਾ ਪੇਰੈਂਟਸ ਕੀ ਗੱਲ ਕਹਿੰਦੇ ਨੇ ਕਿ ਸਾਤੋਂ ਇੱਕ ਬੱਚਾ ਨਹੀਂ ਸੰਭਾਲਿਆ ਜਾਂਦਾ, ਤੁਸੀਂ ਇੱਥੇ 100 100 150 ਬੱਚਾ ਸੰਭਾਲ ਲੈਂਦੇ ਹੋ ਸਭ ਚੀਜ਼ਾਂ ਲੈ ਕੇ, ਤਾਂ ਤੁਸੀਂ ਇਹ ਕਿੱਦਾਂ ਕਰਦੇ ਹੋ? ਸਭ ਤੋਂ ਵੱਡੀ ਗੱਲ ਆ ਜੇ ਪੇਰੈਂਟਸ ਖੁਦ ਐਕਟਿਵ ਨੇ, ਠੀਕ ਹੈ ਜੀ। ਹੁਣ ਇਹ ਨਹੀਂ ਹੈਗਾ ਹੁਣ ਮੰਮਾ ਇੱਕ ਬਰਗਰ ਖਾ ਰਹੀ ਹੈ ਤੇ ਬੱਚੇ ਨੂੰ ਆਪਣੇ ਕਹਿ ਰਹੀ ਹੈ ਤੂੰ ਸੈਲਡ ਖਾ, ਤਾਂ ਇਹ ਗਲਤ ਗੱਲ ਹੋ ਜਾਂਦੀ ਹੈ, ਠੀਕ ਹੈ। ਜਾਂ ਤਾਂ ਪੇਰੈਂਟਸ ਵੀ ਆਪਣਾ ਹੈਲਦੀ ਡਾਈਟ ਸ਼ਡਿਊਲ ਫੋਲੋ ਕਰਨ ਤਾਂ ਕਿ ਬੱਚੇ ਕੀ ਹੈ ਤੁਹਾਡੀ ਗੱਲ ਨਹੀਂ ਸੁਣਨਗੇ ਜੀ, ਤੁਹਾਡੇ ਜੋ ਜੋ ਚੀਜ਼ਾਂ ਤੁਹਾਡੀ ਹਰਕਤਾਂ ਹੈਗੀਆਂ ਤੁਸੀਂ ਉਹ ਬੱਚੇ ਉਹਨਾਂ ਨੂੰ ਫੋਲੋ ਕਰਨਗੇ, ਠੀਕ ਹੈ। ਜੇ ਦੂਸਰੀ ਗੱਲ ਸਟੱਡੀ ਨੂੰ ਲੈ ਕੇ ਹੈ ਨਾ, ਉਹਨਾਂ ਨੂੰ ਥੋੜਾ ਫੋਨ ਤੋਂ ਅਵੋਇਡ ਕਰਕੇ ਉਹਨਾਂ ਬੱਚਿਆਂ ਨੂੰ ਸਟੱਡੀ ਵਾਲਾ ਜਿਹੜਾ ਜ਼ਰੂਰ ਲਾਓ, ਠੀਕ ਹੈ। ਰਾਤ ਨੂੰ ਤਾਂ ਚਾਹੇ ਤੁਸੀਂ ਇੱਕ ਸ਼ਡਿਊਲ ਬਣਾ ਲਓ ਵੀ ਬੱਚੇ ਨੂੰ 8 ਵਜੇ ਤੋਂ ਬਾਅਦ ਫੋਨ ਦੇਣਾ ਨਹੀਂ ਹੈਗਾ, ਠੀਕ ਹੈ, ਤਾਂ ਕਿ ਬੱਚਾ ਸਵੇਰੇ ਜਲਦੀ ਉੱਠ ਸਕੇ, ਠੀਕ ਹੈ। ਜਿਹੜੇ ਘਰ ਦੇ ਕੰਮਕਾਰ ਨੇ ਬੱਚੇ ਨੂੰ ਉਹਨਾਂ ਤੋਂ ਸਟਾਰਟਿੰਗ ਕਰਾਓ, ਆਪਣਾ ਖੁਦ ਦਾ ਕੰਮ ਕਰਨ। ਜੇ ਬੱਚੇ ਨੇ ਕਹਿੰਦੇ ਡਿਫੈਂਸ 'ਚ ਜਾਣਾ, ਆਰਮੀ ਜਾਣਾ, ਮੈਂ ਤਾਂ ਕਹਿੰਦਾ ਸਟਾਰਟਿੰਗ ਖੁਦ ਤੋਂ ਕਰੋ। ਸਵੇਰੇ ਉੱਠੋ, ਆਪਣਾ ਬੈੱਡ ਬਣਾਓ ਪਹਿਲਾਂ ਤਾਂ, ਜੋ ਵੀ ਤੁਸੀਂ ਚਾਦਰ ਇੱਧਰ ਉੱਧਰ ਕੀਤੀ ਹੈ ਜਾਂ ਰਜਾਈ ਜਾਂ ਕੁਝ ਵੀ ਆ, ਉਹਨੂੰ ਸਹੀ ਇੱਕ ਤਰਤੀਬ ਦੇ ਵਿੱਚ ਲਗਾ ਕੇ ਸੈੱਟ ਕਰੋ। ਤੁਹਾਡਾ ਬੈੱਡ ਬਣ ਗਿਆ, ਤੁਹਾਡਾ ਪੂਰਾ ਦਿਨ ਬਣ ਗਿਆ। ਸਭ ਤੋਂ ਵੱਡੀ ਗੱਲ, ਆਪਣਾ ਜੋ ਵੀ ਤੁਸੀਂ ਕੰਮ ਕਰਨਾ ਹੈ, ਖਾਣਾ ਪੀਣਾ ਖਾਣਾ ਹੈ, ਖੁਦ ਖਾਓ, ਖੁਦ ਬਰਤਨ ਧੋ ਲਓ, ਖੁਦ ਦੇ ਕੱਪੜੇ ਧੋ ਲਓ, ਤਾਂ ਕਿ ਤੁਸੀਂ ਜੇ ਚਲੋ ਬਾਹਰ ਵੀ ਜਾਣਾ ਹੈ, ਅਮਰੀਕਾ ਕੈਨੇਡਾ ਕਿਤੇ ਵੀ ਜਾਣਾ ਹੈ, ਤੁਸੀਂ ਉੱਥੇ ਜਾ ਕੇ ਵੀ ਤਾਂ ਇਹ ਕੰਮ ਖੁਦ ਕਰਨੇ ਆ। ਤੁਹਾਡਾ ਉੱਥੇ ਕੋਈ ਇਹ ਤਾਂ ਹੈ ਨਹੀਂ ਕੋਈ ਪਰਸਨਲ ਸੈਕਟਰੀ ਰੱਖਿਆ ਹੋਇਆ। ਤੇ ਜੇ ਤੁਸੀਂ ਡਿਫੈਂਸ 'ਚ ਆਰਮੀ ਜਾਣਾ ਤਾਂ ਫਿਰ ਵੀ ਤੁਹਾਨੂੰ ਸੇਮ ਸਟੇਜ ਹੈ ਨਾ ਜੀ। ਤਾਂ ਕਿਤੇ ਨਾ ਕਿਤੇ ਸਟਾਰਟਿੰਗ ਹੈ ਜਿਹੜੀ ਘਰ ਤੋਂ ਹੁੰਦੀ ਆ, ਤੇ ਪੇਰੈਂਟਸ ਅਵੇਅਰ ਹੋਣਗੇ ਤਾਂ ਹੀ ਕਿਤੇ ਜਾ ਕੇ ਬੱਚੇ ਨੂੰ ਅਵੇਅਰ ਕਰ ਸਕਦੇ ਨੇ ਤੇ ਬੱਚਾ ਅੱਗੇ ਜਾ ਕੇ ਇਹ ਚੀਜ਼ ਫੋਲੋ ਕਰ ਸਕਦਾ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡੇ ਨਾਲ ਜਿੰਨੀਆਂ ਗੱਲਾਂ ਕਰ ਲਈਆਂ ਜਾਣ ਉਨੀਆਂ ਘੱਟ ਨੇ। ਸੋ ਉਮੀਦ ਕਰਦੇ ਹਾਂ ਜਿਹੜੇ ਬੱਚੇ ਸੁਪਨਾ ਸਜਾ ਰਹੇ ਨੇ ਵਰਦੀ ਪਾਉਣ ਦਾ ਜਾਂ ਜਿਹੜੇ ਮਾਪੇ ਸੁਪਨਾ ਸਜਾ ਰਹੇ ਨੇ ਸਾਡੇ ਬੱਚੇ ਅਫਸਰ ਬਣਨ, ਉਹਨਾਂ ਨੂੰ ਇਹਨਾਂ ਖਾਸ ਗੱਲਾਂ ਦਾ ਧਿਆਨ ਜਿਹੜਾ ਹੈ ਉਹ ਜ਼ਰੂਰ ਰੱਖਣਾ ਚਾਹੀਦਾ ਹੈ। ਸੋ ਬਹੁਤ ਬਹੁਤ ਧੰਨਵਾਦ।
Thank you so much madam.
ਜਿੱਥੇ ਤੁਸੀਂ ਤਿਆਰੀ ਕਰਾ